ਅੱਜ ਪਿੰਡ ਕੋਟ ਉਮਰਾ ਦੇ ਜਿਹੜਾ ਏਰੀਆ ਦਰਿਆ ਦੇ ਬਿਲਕੁਲ ਤੁਹਾਨੂੰ ਦਿਖਾਉਣੀ ਵੀਡੀਓ ਰਾਹੀਂ ਆ ਸਤਲੁਜ ਦਰਿਆ ਚੱਲ ਰਿਹਾ। ਆ ਕਿਸਾਨਾਂ ਦੇ ਜਿਹੜੇ ਹੈਗੀ ਆ ਫਸਲ ਆ, ਕੋਈ ਸੈਂਟਰ ਗਵਰਨਮੈਂਟ ਦੀ ਆ, ਕੁਝ ਮਾਲਕੀ ਵਾਲੀ ਜ਼ਮੀਨ ਆ। ਜੇ ਤੇ ਗੱਲ ਕਰੀਏ ਮਾਲਕੀ ਵਾਲੀ ਆ, ਕਿਉਂਕਿ ਇਹਨਾਂ ਕਨੈਕਸ਼ਨ ਵੀ ਲਏ ਆ, ਤੁਹਾਨੂੰ ਪਿੱਛੇ ਵੀਡੀਓ ਰਾਹੀਂ ਦਿਖਾਉਣੇ ਆ, ਉਹ ਕਨੈਕਸ਼ਨ ਲਏ ਹੋਏ ਆ। ਇਹ ਸਾਰੀ ਜਿੱਥੇ ਕਨੈਕਸ਼ਨ ਇਹਨਾਂ ਦੇ ਆਏ ਹੋਏ ਆ, ਇਹ ਤਕਰੀਬਨ ਲਗਭਗ ਇਹਨਾਂ ਦੀ ਮਾਲਕੀ ਵਾਲੀ ਜ਼ਮੀਨ ਕਿਸਾਨਾਂ ਦੇ ਵਿੱਚ ਹੈਗੀ ਆ। ਤੇ ਕੁਝ ਏਰੀਆ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਦਾ, ਤੇ ਉਹ ਵੀ ਇਹਨਾਂ ਵਾਹੀਯੋਗ ਬਣਾਇਆ ਹੋਇਆ ਕਿਸਾਨਾਂ ਨੇ। ਤੇ ਅੱਜ ਜਿਹੜਾ ਪਾਣੀ ਦਾ ਵਹਾਅ, ਜਿਹੜਾ ਅੱਜ 1 ਸਤੰਬਰ ਆ, ਤੇ ਪਾਣੀ ਦਾ ਵਹਾਅ ਤੇਜ਼ ਆ। ਤੇ ਇਹਨਾਂ ਦੱਸਣ ਮੁਤਾਬਕ ਵੀ ਅਸੀਂ ਵੀਡੀਓ ਰਾਹੀਂ ਦਿਖਾਉਣੇ ਆ ਵੀ ਕੱਲ ਜਿਹੜਾ ਹੈਗਾ ਸੀ ਝੋਨਾ ਕਾਫੀ ਇਹ ਪਿੱਛੇ ਸੀਗਾ, ਜੋ ਕਿ ਤੇਜ਼ ਹੋਣ ਕਰਕੇ ਨਾਲ ਦੀ ਨਾਲ ਖੁਆਰ ਪਾ ਕੇ ਤੇ ਜਿਹੜਾ ਹੈਗਾ ਪਾਣੀ ਜਿਹੜਾ ਜ਼ਮੀਨ ਰੁੜਦੀ ਜਾਂਦੀ ਆ, ਤੇ ਕਿਸਾਨਾਂ ਦਾ ਜਿਹੜੀ ਫਸਲ ਆ ਝੋਨੇ ਜਿਹੜੀ ਇਹਨਾਂ ਪਾਤੀ ਹੋਈ ਆ, ਉਹ ਵੀ ਜਿਹੜੀ ਰੁੜਦੀ ਜਾ ਰਹੀ ਆ। ਲਗਭਗ 25 ਤੋਂ 30 ਏਕੜ ਜਿਹੜਾ ਹੈਗਾ ਵਾ, ਇਹ ਜਿਹੜਾ ਪਾਣੀ ਦੇ ਨਾਲ ਪ੍ਰਭਾਵ ਪਾਇਆ ਗਿਆ। ਬਾਕੀ ਜਦੋਂ ਪਾਣੀ ਲਹਿ ਜਾਂਦਾ, ਇੱਕ ਦਿਨ ਜਿਹੜੀ ਹੈਗੀ ਆ, ਆਹ ਖਾਰ ਪੈਂਦੀ ਤੇ ਐਂ ਖੁਰਦੀ ਜਾਂਦੀ ਜ਼ਮੀਨ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਬਹੁਤ ਬਿਲਕੁਲ ਤੇਜ਼ ਆ।
ਤੁਸੀਂ
ਸੋ ਅੱਜ ਕਿਸਾਨਾਂ ਨੇ ਜਿਹੜਾ ਹੈਗਾ ਇੱਥੇ ਮੈਂ ਬਤੌਰ ਖੇਤੀਬਾੜੀ ਵਿਸਥਾਰ ਅਫਸਰ ਆਪਣੀ ਹਾਜ਼ਰੀ 'ਚ ਮੇਰੇ ਨਾਲ ਪਟਵਾਰੀ ਸਾਹਿਬ ਹੋਣਾਂ ਦੀ ਡਿਊਟੀ ਲੱਗੀ ਆ, ਇਹ ਵੀ ਇੱਥੇ ਆਏ ਹੋਏ ਆ। ਸੋ ਅਲੱਗ-ਅਲੱਗ ਕਿਸਾਨਾਂ ਦਾ ਅਸੀਂ ਪ੍ਰਸ਼ਾਸਨ ਜਿਹੜਾ ਹੈਗਾ ਪੂਰੀ ਨਿਗਾਹ ਰੱਖਦੇ ਆ ਵਾ, ਪਰ ਇਹ ਵੀ ਜੋ ਕੁਦਰਤੀ ਆਫਤ ਆ, ਉਹ ਨਹੀਂ ਆਪਾਂ ਕੁਝ ਕਹਿ ਸਕਦੇ, ਪਰ ਕਿਸਾਨਾਂ ਨੂੰ ਅਪੀਲ ਵੀ ਕਰਨੀ ਚਾਹੁੰਦੇ ਆ ਵੀ ਆਪਣਾ ਜਿਹੜਾ ਹੈਗਾ ਉਹਦਾ ਦਰਿਆ ਦੇ ਵਿੱਚ ਕੋਈ ਬੱਚੇ ਜਾਂ ਕੋਈ ਦੇਖਣ ਆਉਂਦੇ ਆ ਵੀ ਇਹ ਚੀਜ਼ ਗਾਂਹ ਨਾ ਬਹੁਤਾ ਹੋਣ, ਕਿਉਂਕਿ ਪਾਣੀ ਦਾ ਵਹਾਅ ਤੇਜ਼ ਆ, ਉਹਨੂੰ ਬਚਾਇਆ ਜਾ ਸਕੇ। ਜੇ ਕੋਈ ਆਪਣਾ ਕੋਈ ਇੱਥੇ ਰਿਹਾਇਸ਼ ਵਾਲਾ ਕੋਈ ਹੈਗਾ ਤਾਂ ਉਹਨੂੰ ਵੀ ਬੇਨਤੀ ਹੈ ਉਹ ਪਿੱਛੇ ਜੁੜ ਜੇ, ਇੱਥੇ ਨਾ ਰਹੇ। ਸੋ ਧੰਨਵਾਦ।